ਭਾਈ Amritpal Mehron ਜੀ ਜਦੋਂ ਕੱਲ੍ਹ ਨੇਹਾ ਦੇ ਪਰਿਵਾਰ ਦੇ ਨਾਲ ਮਿਲਦੇ ਨੇ, ਉਹਨਾਂ ਦੇ ਪਰਿਵਾਰ ਦੇ ਨਾਲ ਬੈਠ ਕੇ ਦੁੱਖ ਦਾ ਪ੍ਰਗਟਾਵਾ ਕਰਦੇ ਨੇ ਤੇ ਉਹਨਾਂ ਦੀ ਗੱਲਬਾਤ ਵੀ ਸੁਣਦੇ ਨੇ, ਤਾਂ ਉਹਨਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਉਹਨਾਂ ਦੀਆਂ ਕੁਝ ਤਸਵੀਰਾਂ ਸ਼ੇਅਰ ਕਰਦੇ ਨੇ।
ਉਹਨਾਂ ਤਸਵੀਰਾਂ
ਨੂੰ ਦੇਖ ਕੇ ਇੱਕ ਭਾਈ ਕਹਿੰਦਾ ਹੈ ਕਿ ਪਹਿਲਾਂ ਦੋਨਾਂ ਪੱਖਾਂ ਨੂੰ ਜਾਣਨਾ ਜ਼ਰੂਰੀ ਆ, ਭਾਈ ਸਾਹਿਬ ਤੁਸੀਂ ਦੋਨਾਂ ਪੱਖਾਂ ਨੂੰ ਜਾਣਿਓ ਤੇ ਉਸ ਤੋਂ ਬਾਅਦ ਗੱਲਬਾਤ ਕਰਿਓ।
ਭਾਈ Amritpal
Mehron ਜੀ ਉਹਨਾਂ ਦੇ ਕਮੈਂਟ ਦਾ ਜਵਾਬ ਦਿੰਦੇ ਹੋਏ ਕਹਿੰਦੇ ਹਨ ਕਿ ਉਹਨਾਂ ਦਾ ਇਹੀ ਕਸੂਰ ਸੀ ਕਿ ਹਿੰਦੂ ਪਰਿਵਾਰ ਤੋਂ ਹੋ ਕੇ ਬੱਚੀ ਨੇ ਅੰਮ੍ਰਿਤ ਛਕਿਆ ਸੀ, ਬਾਕੀ ਤੁਸੀਂ ਵੀ ਗੇੜਾ ਮਾਰੋ, ਕੀ ਪਤਾ ਮੈਂ ਗਲਤ ਹੋਵਾਂ, ਐਡਰੈਸ ਹੈਗਾ ਜਾਂ ਦੇਵਾਂ।
ਉਸ ਤੋਂ
ਬਾਅਦ ਜਦੋਂ ਪੱਤਰਕਾਰ ਨੇਹਾ ਦੇ ਘਰੇ ਜਾਂਦਾ ਹੈ ਤਾਂ ਉਹਨਾਂ ਤੋਂ ਇਹੀ ਗੱਲਬਾਤ ਪੁੱਛਦਾ ਹੈ ਕਿ ਕੀ ਸੀ ਗੱਲਬਾਤ, ਤਾਂ ਉਹ ਵੀ ਦੱਸਦੇ ਹਨ ਕਿ ਸਾਡੀ ਕੁੜੀ ਦਾ ਅੰਮ੍ਰਿਤ ਛਕਿਆ ਹੋਇਆ ਸੀਗਾ, ਉਸ ਤੋਂ ਬਾਅਦ ਵੀ ਉਸ ਤੋਂ ਮੀਟ ਦੇ ਤੜਕੇ ਲਵਾਏ ਜਾਂਦੇ ਸੀ, ਉਸ ਤੋਂ ਜ਼ਬਰਦਸਤੀ ਇਹੋ ਜਿਹੇ ਕੰਮ ਕਰਵਾਏ ਜਾਂਦੇ ਸੀ ਜੋ ਉਹ ਨਹੀਂ ਕਰਨਾ ਚਾਹੁੰਦੀ ਸੀ।
ਹਿੰਦੂ
ਪਰਿਵਾਰ ਤੋਂ ਹੋ ਕੇ ਵੀ ਸਿੱਖ ਧਰਮ ਦੇ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਦੀ ਸੀ, ਜਿਸ ਕਰਕੇ ਉਸ ਨੇ ਅੰਮ੍ਰਿਤ ਛਕਿਆ ਹੋਇਆ ਸੀ, ਪਰ ਉਹਨਾਂ ਦਾ ਪਰਿਵਾਰ ਇਹ ਗੱਲ ਨੂੰ ਚੰਗਾ ਨਹੀਂ ਸਮਝਦਾ ਸੀਗਾ। ਉਹਨਾਂ ਦਾ ਸਹੁਰਾ ਪਰਿਵਾਰ ਉਸ ਨੂੰ ਇਸ ਗੱਲ ਤੋਂ ਤੰਗ ਕਰਦਾ ਸੀ ਤੇ ਐਂਡ 'ਤੇ ਉਹਨਾਂ ਨੇ ਜ਼ਹਿਰ ਦੇ ਕੇ ਉਸ ਨੂੰ ਮਾਰ ਦਿੱਤਾ।
ਇਹ
ਸਾਰੀਆਂ ਗੱਲਾਂ ਬਾਤਾਂ ਸੁਣਨ ਤੋਂ ਬਾਅਦ ਤਾਂ ਇਸ ਤਰ੍ਹਾਂ ਹੀ ਲੱਗਦਾ ਕਿ ਕੁੜੀ ਦਾ ਸਹੁਰਾ ਪਰਿਵਾਰ ਹੀ ਗਲਤ ਸੀਗਾ।
ਬਾਕੀ।
ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਦੇ ਬਾਰੇ, ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ। ਨਵੀਆਂ ਅਪਡੇਟਾਂ ਜਾਣਨ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।